ਤੇ ਮੈਂ ਪਹਿਲਾਂ ਇਹਨੂੰ ਕੰਟਰੋਲ ਕਰਕੇ ਫੇਰ
ਬਹੁਤ ਮੈਂ
ਢਾਈ ਤਿੰਨ ਵਜੇ ਚੱਲੇ।
ਜਾਣਾ।
ਮੈਂ ਤਾਂ ਮੈਨੂੰ ਅੱਜ ਰਾਤ ਨੂੰ ਹੀ ਪਤਾ ਲੱਗਿਆ ਸੀ। ਬਹੁਤ ਬਾਬਾ ਜੀ ਦੇ ਮੈਂ ਕਿਹਾ ਜੀ ਜ਼ਰੂਰ ਦਰਸ਼ਨ ਕਰਕੇ ਆਉਣੇ ਜੀ, ਕਿ ਮੈਂ ਵੀ ਇਸ ਯੋਗਦਾਨ ਪਾਉਣਾ ਚਾਹੁੰਦਾ ਜੀ ਇਸ ਇਸ ਵੱਡੀ ਜੰਗ ਦੇ ਵਿੱਚ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ
ਹੱਕ ਵੀ ਬਣਦਾ ਤੁਹਾਡਾ ਨਾਲ, ਬਾਬੇ ਦੇ ਨਾਲ ਪੁਰਾਣੇ ਜੁੜੇ ਜੀ,
ਅਸਲ ਅਸਲ ਵਿੱਚ
ਹਾਂਜੀ ਹਾਂਜੀ ਹਾਂਜੀ
ਜੁੜੇ ਜੀ, ਅਸੀਂ ਕਿਹੜੇ ਨਵੇਂ ਆ ਜੀ।
ਨਾ ਰਾਸ਼ਨ ਤੇ ਬਹੁਤ ਆ ਰਿਹਾ, ਰਾਸ਼ਨ ਬਹੁਤ ਆ ਰਿਹਾ।
ਹਾਂਜੀ। ਨਹੀਂ, ਮੈਂ ਸੋਚਿਆ ਕਿ ਜੇ ਡੀਜ਼ਲ ਦੀ ਸੇਵਾ ਜਾਂ ਕੋਈ ਕੈਸ਼
ਉਹ ਠੀਕ ਆ, ਪਰ ਅਜੇ ਥੋੜਾ ਜਿਹਾ ਆਪਾਂ ਨੂੰ ਰੁਕਣ ਦੀ ਲੋੜ ਆ, ਥੋੜੀ ਜਿਹੀ ਰੁਕਣ ਦੀ ਲੋੜ ਆ ਕਿ ਮਾੜਾ ਜਿਹਾ ਪਾਣੀ ਉੱਤਰ ਜਾਵੇ, ਫਿਰ ਸਰਵੇ ਕਰਕੇ ਕਿਹਨੂੰ ਲੋੜ ਆ, ਕਿਉਂਕਿ ਰਾਹ 'ਚ ਖੁੱਲੀ ਜਾਂਦੇ ਆ।
ਹੈ। ਹਾਂ ਹਾਂ ਇੱਕ ਤਾਂ ਜੀ ਮੈਂ ਮੈਂ ਇੱਕ ਤਾਂ ਥੋੜਾ ਮੋਟਾ ਜੇ ਕੋਈ ਸੇਵਾ ਹੀ ਹੈ ਦਿਲੋਂ ਜਿਹੜੇ ਹੈਗੇ ਜਿਹੜੇ ਕਰਨਾ ਚਾਹੁੰਦਾ ਜੀ।
ਸਾਡੀਆਂ ਗੱਡੀਆਂ ਆਈਆਂ ਕੋਈ ਨਹੀਂ ਗੱਲ
ਤੇ ਮੈਂ ਇੱਕ ਤਾਂ ਮੈਂ ਬੇਨਤੀ ਕਰਨਾ ਚਾਹੁੰਦਾ ਜੀ ਕਿ ਡੀਜ਼ਲ ਜਿੰਨਾ ਵੀ ਲੋੜ ਹੋਏ, ਇੱਕ ਡੀਜ਼ਲ ਇੱਕ ਮਿੰਟ ਇੱਕ ਮਿੰਟ ਇੱਕ ਡੀਜ਼ਲ ਦੀ, ਇੱਕ ਟਰੈਕਟਰਾਂ ਦੀ ਜੇ ਲੋੜ ਪਏ, ਟਰੈਕਟਰ
ਠੀਕ ਹੈ,
ਭੇਜਣ ਵਾਲਾ ਭੇਜਦੇ ਆ, ਅੱਗੇ ਸਹੀ ਲੋਕਾਂ ਦੇ ਪਹੁੰਚ
ਪਹੁੰਚ ਨਹੀਂ ਰਿਹਾ। ਹੁਣ ਅਸੀਂ ਕੀ ਕੀਤਾ ਜੀ, ਮੈਂ ਬਾਬੂ ਕੱਲ ਅਸੀਂ ਤਕਰੀਬਨ ਪੰਜ ਸੌ ਟਰੱਕ ਇਕੱਠਾ ਕਰ ਚਾਰੇ ਦਾ, ਪੰਜ ਸੌ ਟਰੱਕ ਤੂੜੀ ਦਾ ਇਕੱਠਾ ਕਰ ਲਿਆ ਜੀ, ਫੌਗਿੰਗ ਮਸ਼ੀਨ ਕਰ ਲਈ, ਤੀਹ ਹਜ਼ਾਰ ਕੁਇੰਟਲ ਕਣਕ ਕਰ ਲਈ। ਉਹ ਜੇ ਇੱਕ ਤਾਂ ਗਰੀਬਾਂ ਵਾਸਤੇ, ਇੱਕ ਅਸੀਂ ਬੀ ਵਾਸਤੇ ਮੈਂ ਸਾਰੀ ਇਕੱਠੀ ਕਰਾ ਲਈ। ਫਿਰ ਜਦੋਂ ਪਾਣੀ ਥੱਲੇ ਜਾਊਗਾ ਜੀ ਤੇ ਫਿਰ ਡੀਜ਼ਲ ਦਸ ਲੱਖ ਲੀਟਰ ਅਸੀਂ ਪਲਾਨ ਬਣਾ ਕੇ ਦਸ ਲੱਖ ਲੀਟਰ ਜਿੱਥੇ ਜਿੱਥੇ ਕਿਸਾਨ ਨੂੰ ਲੋੜ ਹੈ ਉਹ ਸੇਵਾ ਕਰਾਂਗੇ।
ਠੀਕ ਹੈ।
ਤੇ ਆਪ ਪਰ ਆਪ ਜੀ ਜੇ ਆਪ ਜਿਵੇਂ ਆਪ ਜੀ ਕਹੋ।
ਅਸੀਂ ਆ ਪਿਛਲੇ ਸਾਲ ਅਸੀਂ ਪੱਧਰੀਆਂ ਕੀਤੀਆਂ ਤੇਜ਼ ਆ ਸਾਰੇ,
ਹਾਂ ਹਾਂ ਔਰ ਬਹੁਤ ਲੋੜ ਹੈ,
ਪੰਜਾਹ ਪੰਜਾਹ ਟਰੈਕਟਰ,
ਅਸੀਂ ਟਰੈਕਟਰ ਲਾ ਕੇ ਪੱਧਰੇ ਕੀਤੇ,
ਬਹੁਤ ਲੋੜ ਹੈ ਜੀ, ਬਹੁਤ।
ਪੰਜਾਹ ਪੰਜਾਹ ਟਰੈਕਟਰ ਚੱਲਦੇ ਨੇ ਬਾਬਾ
ਅਸੀਂ ਪੱਧਰੀਆਂ ਕੀਤੀਆਂ ਸਾਲ
ਨਹੀਂ,
ਜੀ।
ਚ ਪੱਧਰੀਆਂ ਕਰਕੇ ਬੀਜ ਬਚਾਏ, ਉਹ ਫੇਰ ਉਹ ਹਾਲ ਹੋ ਗਿਆ।
ਮੈਂ ਉਹੀ ਕਹਿ ਰਿਹਾ ਜੀ, ਟਰੈਕਟਰ ਵੀ ਅਸੀਂ ਆਪ ਜੀ ਜੇ ਆਪ ਜੀ ਆਦੇਸ਼ ਦੇਣ ਅਸੀਂ ਉੱਥੋਂ ਭੇਜ ਦਾਂਗੇ ਜੀ ਪੰਜਾਬ ਦੂਜੇ ਸਾਡੇ ਜਿੱਥੇ ਕਿਹੜੇ ਹਲਕੇ 'ਚ ਪ੍ਰੋਬਲਮ ਨਹੀਂ ਨਾ।
ਕਿਉਂਕਿ ਸਾਡੇ ਤੋਂ ਏਰੀਆ
ਆਪ ਜੀ ਜਿੱਥੇ ਵੀ ਕੋਈ ਸਾਡੀ ਲੋੜ ਪਈ ਨਾ ਜੀ ਸਾਧਨਾਂ ਦੀ ਤੇ ਡੀਜ਼ਲ ਦੀ ਜਾਂ ਕਿਤੇ, ਆਪ ਜੀ ਆਦੇਸ਼ ਕਰਦੇ ਤੇ ਮੈਂ ਨਾਲ ਦੇ ਨਾਲ ਉੱਥੇ ਪਹੁੰਚਾ ਦੂੰਗਾ।
ਠੀਕ ਹੈ
ਸਰਪੰਚ ਸਾਹਿਬ ਨੂੰ ਵੀ ਗਾਂਹ
ਹਾਂ, ਜਿੱਥੇ ਵੀ ਸਾਡੇ ਕਾਡਰ ਸਾਰੇ ਅਸੀਂ ਸਾਰੇ ਅਸੀਂ ਤਿਆਰੀ 'ਚ ਹੈ।
ਜੀ, ਠੀਕ ਹੈ ਜੀ।
ਜਦੋਂ ਵੀ ਕਿਤੇ ਟੈਲੀਫੋਨ ਆ ਜਾਏ। ਮੇਰਾ ਇੱਕ ਆ ਮੁੰਡਾ ਜੀ ਸਾਡਾ ਇੱਥੇ ਇੱਥੇ ਖੜਾ ਨਛੱਤਰ ਹੈ ਸਾਡਾ, ਇੱਥੇ ਹੀ ਰਹਿੰਦਾ। ਇਹ ਨੰਬਰ ਲੈ ਲੈ ਯਾਰ ਨਛੱਤਰ ਦਾ।
ਤੁਹਾਡਾ ਪਿੰਡ ਇਹੀ ਆ,
ਬਾਬਾ ਜੀ ਦਾ ਜਦੋਂ ਹੀ ਫੋਨ ਆਇਆ, ਬਾਬਾ ਜਦੋਂ ਹੀ ਫੋਨ ਨਾਲ ਦੇ ਨਾਲ ਦੱਸ ਦਿਓ ਜੋ ਚੀਜ਼ ਦੀ, ਜਿਵੇਂ ਆਪਾਂ ਟਰੈਕਟਰਾਂ ਦੀ, ਡੀਜ਼ਲ ਦੀ ਜਾਂ ਕਿਸੇ ਚੀਜ਼ ਦੀ।
ਉੱਥੇ ਵੀ ਹੁਣ ਬਾਬਾ ਲਾਗੇ ਆ ਡੀਜ਼ਲ ਡੁੱਲ ਦਿੱਤਾ ਵਾ ਬਾਬੂਪੁਰਾ ਨਾ, ਬਾਬੂਪੁਰਾ ਡੀਜ਼ਲ ਰਹਿ ਦਿੱਤਾ, ਸਾਰਾ ਸਾਰਾ ਕੋਈ ਕੰਮ ਕੀਤਾ, ਲੋਕ ਬਹੁਤ ਵਧੀਆ ਕਰ ਰਹੇ ਆ।
ਹਾਂਜੀ, ਹਾਂ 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 ਹਾਂਜੀ। ਨਹੀਂ, ਆਪਣਾ ਫਰਜ਼ ਹੈ ਜੀ, ਫਰਜ਼ ਬਣਦਾ ਜੀ, ਆਪਣੀ ਕੌਮ ਦਾ ਫਰਜ਼ ਬਣਦਾ।
ਇਹ ਚਾਹੀਦਾ, ਫਰਜ਼ ਵੀ ਬਣਦਾ ਵਾ। ਹਾਂ
ਪਰ ਮੈਂ ਬਾਬਾ ਜੀ ਇੰਨੀ ਜਿਹੜੀ ਖੁਸ਼ੀ ਹੈ ਕਿ ਕੌਮ ਚੜ੍ਹਦੀ ਕਲਾ 'ਚ
ਇਹ ਚ ਕੋਈ ਸ਼ੱਕ ਵਾਲੀ ਗੱਲ
ਹਾਂ, ਮਹਾਰਾਜ ਮੇਰੇ।
ਤੇ ਦੇਖੋ ਨਾ ਸੈਂਟਰ ਨੇ ਨਾ ਸੂਬੇ ਨੇ ਜਾਂ ਕਿਸੇ ਹੋਰ ਦੇਸ਼ ਦੇ ਕੋਨੇ 'ਚ ਮਦਦ ਆਈ ਹੈ, ਆਪਣੀ ਕੌਮ ਨੇ ਆਪ ਹੀ ਪੈਰਾਂ ਤੇ ਜ਼ਿੰਮੇਵਾਰੀ ਲੈ ਕੇ ਸਾਰਾ ਕੁਝ।
ਨਹੀਂ। ਤੁਸੀਂ ਦੇਖੋ ਦੋ ਹਜ਼ਾਰ ਤੇਈ ਚ ਪਾਣੀ ਘੱਟ ਹੀ ਤੇ ਨੁਕਸਾਨ ਬਹੁਤ ਹੋ ਗਿਆ।
ਹਾਂਜੀ
ਤੇ ਪੱਚੀ ਚ ਪਾਣੀ ਵੀ ਵੱਧ ਤਾਂ ਵੀ ਮਹਾਰਾਜ ਕਿਰਪਾ ਨਾਲ ਪੂਰਾ ਕੰਟਰੋਲ ਰਾਤ ਦਿਨ ਫੌਜਾਂ ਉੱਤੇ ਆ।
ਹਾਂ, ਮੈਂ ਦੇਖਿਆ ਬਹੁਤ ਜਗ੍ਹਾ ਤੇ ਬੰਦ ਜਿਹੜਾ ਬੰਨ ਲਏ ਆਪਣੇ ਬੰਦਿਆਂ ਨੇ ਦਿਨ ਰਾਤ ਮਿਹਨਤ ਕਰਕੇ।
ਸਾਰੇ ਪੂਰੇ ਪੰਜਾਬ 'ਚ ਐਂ ਲੱਗੇ, ਪਰ ਸਾਡੇ ਦੋ ਜਥੇਦਾਰ ਪੱਕੇ ਉੱਧਰ ਹੀ ਆ।
ਹਾਂਜੀ।
ਠੀਕ ਆ।
ਬੋਲੇ।